ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar batth pigeons. ਤੇ ਆਹ ਸੈਟਅਪ ਲੱਗਾ ਤੇ ਨਾਲ ਜੀ ਸੀਨੀਅਰਸ ਬੈਠੇ ਹੋਏ ਆ, ਠੀਕ ਹੈ ਜੀ। ਤੇ ਨਾਲ ਨਾਲ ਹੀ ਆਪਾਂ ਤੁਹਾਨੂੰ ਮਿਲਾਉਂਦੇ ਜਾਵਾਂਗੇ ਜੀ।
ਨਹੀਂ, ਅੱਜ ਘੱਟ ਫਰਕ ਜੀ।
ਤੇ ਇਹ ਆ ਜੀ ਸਾਡੇ ਬਾਬਾ ਸ਼ੰਨੂ ਉਸਤਾਦ ਜੀ ਹੋਣੀ, ਠੀਕ ਹੈ ਜੀ।
ਨਹੀਂ ਨਹੀਂ, ਪਹਿਲੋਂ ਸਵੇਰੇ ਵੀ ਨਾ ਪੰਜ ਵਜੇ ਪੈਣ ਲੱਗ।
ਤੇ ਪਿੱਛੇ ਰਿੰਪੀ ਉਸਤਾਦ ਜੀ ਹੋਣੀ, ਜੋ ਇਹ ਬੋਬੀ ਉਸਤਾਦ ਜੀ ਹੋਣੀ ਸੂਰ ਮੰਡੀ ਤੋਂ, ਮੰਗੇ ਪਹਿਲਵਾਨ ਉਸਤਾਦ ਜੀ ਹੋਣੀ, ਇਹ ਆਪਣੇ ਬਾਵੇ ਉਸਤਾਦ ਜੀ ਹੋਣੀ, ਠੀਕ ਹੈ ਜੀ।
ਮੀਂਹ ਵਾਲੇ ਬਾਕੀ ਬਾਬਾ ਅਗਲੇ ਐਤਵਾਰ ਵੀ ਪੈਂਦਾ ਜੇ।
ਤੇ ਇਹ ਆਪਣੇ ਜੀ ਦੀਪੂ ਵੀਰ ਜੀ ਹੋਣੀ, ਠੀਕ ਹੈ ਜੀ।
ਆਹ ਹੁਸ਼ਿਆਰਪੁਰ ਰੋਹੜੀ ਤੇ ਆਇਆ, ਲੁਧਿਆਣੇ ਇੰਨਾ ਮੀਂਹ ਪਿਆ ਜੇ।
ਤੇ ਇੱਕ ਥੰਬਨੇਲ ਆਪਾਂ ਲਾਉਣਾ ਵਾ, ਉਹ ਦੀਪੂ ਵੀਰਾਂ ਨੂੰ ਪਤਾ ਕਿਹੜਾ ਲਾਉਣਾ, ਉਹ ਲਾਵਾਂਗੇ, ਨਾਮ ਆ ਗਏ ਹੋਏ ਉਹਨਾਂ ਦੇ।
ਆ ਜਲੰਧਰ ਭੈਣ ਚੋ ਇੱਥੇ ਹੀ ਕੁੜੀ ਪੰਜਾਬ ਅੰਮ੍ਰਿਤਸਰ ਨੂੰ ਪੈਂਦੀ ਆ।
ਤੇ ਬਾਕੀ ਕੁਛ ਗੱਲਾਂ ਬਾਤਾਂ ਕਰਦੇ ਆ ਜੀ ਉਸਤਾਦ ਜੀ ਨਾਲ ਦੇ ਨਾਲ, ਠੀਕ ਹੈ ਜੀ।
ਰੋਜ਼ ਦੱਸਦੇ ਮੀਂਹ ਮਾੜਾ ਮੋਟਾ।
ਹਾਂਜੀ।
ਆਪਣਾ ਹੀ ਕੋਈ ਹੱਥ ਨਾ
ਹਾਂ, ਤੇ ਜਿੱਦਾਂ ਕਿ ਜੀ ਤੁਹਾਨੂੰ ਅਕਸਰ ਪਤਾ ਵਾ ਕਿ ਵੱਡੇ ਉਸਤਾਦ ਨਾਲ ਆਪਾਂ ਨੂੰ ਗੱਪਸ਼ਪ ਮਾਰ ਕੇ ਬੜਾ ਮਜ਼ਾ ਆਉਂਦਾ ਵਾ।
ਬਾਬੇ ਉੱਥੇ ਉਦਾਂ ਭਾਵੇਂ ਜੋ ਮਰਜ਼ੀ ਵੇਖਣ ਵਾਲਾ ਬਾਬੇ ਹੁਣ ਤਗੜਾ ਕਿਤਾ ਉਹਦੇ
ਤੇ ਅੱਜ ਵੀ ਗੱਲਾਂ ਗੁੱਲਾਂ ਜਿਹੜੀਆਂ ਆਪਾਂ ਕਰਦੇ ਹਾਂ, ਉਸਤਾਦ ਜੀ ਨਾਲ ਤੋਂ ਪੁੱਛਦੇ ਹਾਂ, ਤੇ ਨਾਲੇ ਇਨਾਮ ਵੰਡ ਸਮਾਰੋਹ ਬਾਰੇ ਵੀ ਪੁੱਛਦੇ ਹਾਂ ਕਿੱਦਣ ਵੰਡਣਾ ਵਾ, ਠੀਕ ਹੈ ਜੀ।
ਉਹਦੇ ਕਹਿੰਦੇ ਵੀ ਰੱਖੇ ਕਬੂਤਰ ਉਹਦੇ ਨਾਲ ਪਾਈ ਨੀ ਵੀਡੀਓ ਨਾ ਆਉਣਗੇ ਆਂਦੇ ਬਾਜੀ। ਸਾਡਾ ਤਾਂ ਕੋਈ ਇਲਾਕਾ ਜਗ੍ਹਾ ਨਹੀਂ ਉੱਥੇ ਨਾ।
ਨਹੀਂ ਉਸਤਾਦ ਜੀ, ਤੁਸੀਂ ਲੈਜੈਂਡ ਅੰਮ੍ਰਿਤਸਰ ਦੇ।
ਯਾਰ ਨਾ ਮੈਂ ਗੱਲਾਂ ਸੱਚੀਆਂ ਕਰਦਾ ਨਾ, ਪਤਾ ਕਿਉਂ?
ਹਾਂ,
ਇਹ ਤੇ ਉਹਨਾਂ ਦਾ ਵੰਡਣਾ ਸੱਚ ਨਹੀਂ ਤਾਂ ਸੱਤ ਤਰੀਕ ਨੂੰ ਕਹਿੰਦੇ, ਪਤਾ ਨੀ ਕਦੋਂ ਵੇਖੋ ਕਦੋਂ ਵੰਡਦੇ।
ਵੈਰ ਕੇ ਉਸਤਾਦ ਜੀ, ਯਾਰ ਕੀ ਟੈਂਪਰੇਚਰ ਕਾਫੀ ਪਿਆ ਰਿਹਾ,
ਹੈਂ, ਟੈਂਪਰੇਚਰ ਠੀਕ ਆ। ਉਹ ਪਤਾ ਗੱਲ ਕੀ ਆ, ਹੁਣ ਇਹ ਆਪਣੇ ਨਾ ਬਾਹਰ ਆਪਣੇ ਨੂੰ ਜਿੱਥੇ ਖੁੱਲੀਆਂ ਥਾਵਾਂ ਉੱਥੇ ਕਬੂਤਰ ਜ਼ਿਆਦਾ ਉੱਡ ਜਾਂਦੇ ਆ, ਉੱਥੇ ਪ੍ਰਦੂਸ਼ਣ ਨਹੀਂ ਹੈਗੀ,
ਜ਼ਿਆਦੇ ਉੱਡਦੇ ਆ।
ਪ੍ਰਦੂਸ਼ਣ ਨਹੀਂ, ਫਰਕ ਪੈਂਦਾ ਇਸ ਚੀਜ਼।
ਬੜਾ ਫਰਕ ਪੈਂਦਾ। ਤੁਸੀਂ ਜਿੱਥੇ ਵੇਖ ਲਓ, ਜਿੱਥੇ ਦਰਖਤ ਜ਼ਿਆਦੇ ਹੋਣਗੇ ਨਾ, ਤੁਸੀਂ ਉਹਦੇ ਲਾਗੋਂ ਲੰਘਿਓ, ਮਗਰੋਂ ਤੁਹਾਡਾ ਮੂੰਹ ਸੜਦਾ। ਉਹ ਜਿੱਥੇ ਦਰਖਤ ਜ਼ਿਆਦੇ ਹੋਣਗੇ ਨਾ, ਉਹਦੇ ਲਾਗੇ ਠੰਡੀਰ ਹੋ ਜਾਏਗੀ ਉਸੇ ਵੇਲੇ।
ਠੰਡੀਰ ਹੋ ਜਾਂਦੀ।
ਇਹ ਇਹਨਾਂ ਚੀਜ਼ਾਂ ਦਾ ਬਾਹਰਲੇ ਇਲਾਕਿਆਂ 'ਚ ਬੜਾ ਫਰਕ ਆ। ਜੇ ਕੋਈ ਨਹਿਰਾਂ ਲਾਗੇ ਹੋਇਆ ਪਾਣੀ ਬੜਾ, ਇਹਨਾਂ ਇਹਨਾਂ ਚੀਜ਼ਾਂ ਦਾ ਫਰਕ ਪੈਂਦਾ।
ਬੜਾ ਫਰਕ ਪੈਂਦਾ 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 ਜੀ।
ਜੇ ਕੋਈ ਸ਼ਹਿਰ ਹੈ ਨਾ ਇੱਥੇ ਬਾਬਾ, ਪ੍ਰਦੂਸ਼ਣ ਦਾ ਬਹੁਤ ਫਰਕ ਆ, ਵਧੋ ਵਧੀ ਜਾਨਵਰ ਦਾ ਫਰਕ ਪੈਂਦਾ। ਜਿਹੜਾ ਬਾਹਰ ਖੁੱਲੀਆਂ ਖੁੱਲ੍ਹੇ ਇਲਾਕਿਆਂ 'ਚ, ਕੋਈ ਪਿੰਡਾਂ 'ਚ ਆ, ਆਪਣੇ ਨੂੰ ਬਹੁਤਾ ਨਹੀਂ ਤੇ ਦੋ ਤਿੰਨ ਦੋ ਤਿੰਨ ਟੈਂਪਰੇਚਰ ਘੱਟ ਹੋਊਗਾ।
ਹੂੰ
ਜੇ ਆਪਣੇ ਚਾਲੀ ਬਤਾਲੀ ਹੋਊ ਨਾ, ਤੇ ਉੱਥੇ ਉਨਤਾਲੀ ਚਾਲੀ ਹੋਏਗਾ ਜੀ,
ਦੋ ਡਿਗਰੀ ਦਾ ਫਰਕ ਪੈਂਦਾ ਪੈਂਦਾ।
ਦੋ ਦਾ ਪੱਕਾ ਪੈਂਦਾ ਜੀ। ਹੁਣ ਤੁਸੀਂ ਆਪਾਂ ਗੱਲ ਸੁਣ, ਇੱਥੋਂ ਨੂੰ ਗੁਰਦਾਸਪੁਰ ਚੱਲ ਜਾਓ, ਇੱਥੋਂ ਜਿਹੜੇ ਕਬੂਤਰ ਦਸ ਗਿਆਰਾਂ ਵਜੇ ਆਉਂਦੇ ਆ, ਪਠਾਨਕੋਟ ਵੱਲ ਚੱਲ ਜਾਓ, ਵਧੋ ਵਧੀ ਵੱਧ ਜਾਂਦੇ ਆ।
ਦੋ ਢਾਈ ਤਿੰਨ ਵਜਾਂਦੇ ਵਜਾਂਦੇ।
ਆਹੋ, ਇੱਥੋਂ ਜਿਹੜਾ ਤੁਹਾਡਾ ਕਬੂਤਰ ਘੱਟ ਉੱਡਦਾ, ਤੂੰ ਪਠਾਨਕੋਟ ਵੱਲ ਲੈ ਜਾਓ, ਵਧੋ ਵਧੀ ਉੱਡ ਜਾਂਦੇ।
ਤੇ
ਇੱਥੇ ਇੱਥੇ ਟੈਂਪਰੇਚਰ ਦਾ ਬਹੁਤ ਫਰਕ
ਜਿੱਦਾਂ ਕਿ ਉਸਤਾਦ ਜੀ ਆਪਣੇ ਮਤਲਬ ਅੰਮ੍ਰਿਤਸਰ ਦਾ ਜਾਨਵਰ ਆਪਾਂ ਮਤਲਬ ਵੀਹ ਕਿਲੋਮੀਟਰ ਦੂਰ ਕਿਸੇ ਡੇਰੇ 'ਤੇ ਜਾ ਕੇ ਛੱਡੀਏ, ਪਰ ਦਈਏ ਉੱਡੇ, ਤੇ ਉਹਦੇ ਹੀ ਮਤਲਬ ਟਾਈਮ 'ਚ ਵੀ ਫਰਕ ਪਏਗਾ।
ਪੈਂਦਾ ਪੈਂਦਾ ਜੀ, ਬਹੁਤ ਵਧੀਆ ਪੈਂਦਾ। ਇੱਥੇ ਭਾਜੀ ਤੁਹਾਨੂੰ ਦੱਸਿਆ ਜੀ, ਜਿਹੜੀ ਨਾ ਹੁਣ ਇੱਥੇ ਪ੍ਰਦੂਸ਼ਣ ਨਾਲ ਬਹੁਤ ਫਰਕ ਪੈਂਦਾ ਕਬੂਤਰ ਦਾ।
ਹੂੰ।
ਜਿਹੜੀ ਉਹਦਾ ਗੱਲ ਸੁਣੋ, ਇੱਕ ਮੀਂਹ ਵਰ ਜਾਂਦਾ, ਹਵਾ 'ਚ ਨਮੀ ਆ ਜਾਂਦੀ ਆ।
ਇਸ ਤਰ੍ਹਾਂ ਪਤਾ ਉਹਦਾ ਪਤਾ ਉਹ ਹੋ ਗਿਆ ਕਿ ਬੰਦਾ ਆ ਟਾਈਪ ਦਾ ਹੈਗਾ ਬੰਦਾ ਲੇਵਲ ਦਾ।
ਜਦੋਂ ਹਵਾ 'ਚ ਨਮੀ ਆ ਜਾਂਦੀ, ਵਧੋ ਵਧੀ ਕਬੂਤਰ ਫਰਕ ਪਾਉਂਦੇ ਕਿ ਨਹੀਂ?
ਪਾਉਂਦੇ, ਬਿਲਕੁਲ ਬਿਲਕੁਲ।
ਛਾਲ ਮਾਰ ਜਾਂਦੇ ਇੱਕੇ ਦਿਨ ਹੀ।
ਹੂੰ।
ਜਦੋਂ ਮੀਂਹ ਵਰ ਜਾਣਾ, ਮੀਂਹ ਜ਼ਿਆਦਾ ਪੈ ਜੇ, ਮੁੜ ਕੇ ਹਵਾ 'ਚ ਨਮੀ ਆ ਗਈ, ਕਬੂਤਰ ਦਾ ਸਾਹ ਸੌਖਾ ਹੋ ਗਿਆ, ਆਪੇ ਵਧੋ ਵਧੀ ਵੱਧਦੇ ਕਬੂਤਰ।
ਵਾਜਾ।
ਜਿਹੜੀ ਉੱਦਾਂ ਲੋ ਵੱਜਣੀ ਆ। ਆ ਜਦੋਂ ਲੋਕ ਇਹ ਚੀਜ਼ ਵੇਖੋ, ਜਦੋਂ ਲੋਕ ਕਣਕਾਂ ਗਾਹੁੰਦੇ ਆ, ਘੱਟਾ ਮਿੱਟੀ ਉੱਤੇ ਚੜ੍ਹਿਆ ਹੁੰਦਾ, ਜਾਂ ਉਹ ਜਿੰਨੇ ਕਬੂਤਰ ਬਹੁਤ ਭੱਜਦੇ ਉਦੋਂ,
ਹੂੰ। ਚੜ੍ਹਿਆ ਹੁੰਦਾ।
ਆਹੋ, ਉਦੋਂ ਜ਼ਿਆਦਾ ਭੱਜਦਾ।
ਭੱਜਦੇ
ਕਿਉਂ ਘੱਟਾ ਜਦੋਂ ਕਬੂਤਰ ਸਾਹ ਲੈਂਦਾ, ਉਹਦੇ ਮੂੰਹ 'ਚ ਜਾਂਦਾ ਤੇ ਉਹ ਵਧੋ ਵਧੀ ਸਾਹ ਔਖਾ ਹੁੰਦਾ ਉਹਦਾ, ਰਹਿੰਦਾ ਕਬੂਤਰ।
ਕਬੂਤਰ ਜ਼ਿਆਦਾ ਜ਼ਾਇਆ ਹੁੰਦੇ ਆ।
ਹਾਂ, ਤੇ ਅੱਜ ਆ ਤੁਸੀਂ ਅੱਗਾਂ ਦੇ ਅੱਗੇ ਪ੍ਰਦੂਸ਼ਣ ਦਾ ਲਾ ਲਓ, ਜਦੋਂ ਕਿਤੇ ਅੱਗ ਲਾ ਦਿੰਦੇ ਆ ਤੇ ਜਾਓ ਜਿੰਨੇ
ਹੂੰ। ਹੂੰ। ਹੂੰ।
ਗਿਆਰਾਂ ਕਬੂਤਰ
ਜਿਹੜੇ ਕਿਸੇ ਨੇ ਲਾਗੇ ਕਬੂਤਰ ਡਾਏ, ਕੋਈ ਵੀ ਨਹੀਂ ਆਉਂਦਾ ਘਰ, ਕੋਈ ਕਰਮਾਂ ਵਾਲਾ ਹੀ ਆਉਂਦਾ ਜੀ, ਭੱਜ ਜਾਂਦਾ।
ਕੋਈ ਵੀ ਨਹੀਂ ਹੁੰਦਾ। ਨਾਲੇ ਉਸਤਾਦ ਜੀ ਸ਼ਹਿਰ 'ਚ ਕਿੰਨੇ ਕਬੂਤਰ ਉੱਡਣੇ ਹਨਾ, ਉਹਦਾ ਵੀ ਫਰਕ ਪੈਂਦਾ ਹੀ ਆ ਜਿੰਨੇ ਡੇਰੇ 'ਤੇ ਰੱਖੇ ਆ।
ਜਿਹੜਾ ਵੱਡੀ ਗੱਲ ਹੈ, ਡੇਰਿਆਂ ਦੇ ਕਬੂਤਰ ਗਿੱਝਦਾ ਛੇਤੀ ਆ, ਪਤਾ ਕਿਉਂ ਨੇ ਇਕੱਲੇ ਨੇ ਉੱਡਣਾ।
ਛੇਤੀ ਆ ਬਾਹਰਲੇ ਇਲਾਕੇ ਨਾਲ।
ਹੂੰ।
ਇੱਥੇ ਜੇ ਕੋਈ ਜਾਨਵਰ ਨਾਲ ਜਾਨਵਰ ਵੱਜੇਗਾ, ਗਾਂਹ ਦੀ ਗਾਂਹ ਤੁਰਿਆ ਜਾਣਾ।
ਪੈਂਤੀ ਪੈਂਤੀ ਪਹਿਲੀ ਵਾਰ ਪੈਂਤੀ ਚਾਲੀ ਬੰਦੇ, ਫਿਰ ਅੱਗੇ ਪੈਂਤੀ ਚਾਲੀ ਬੰਦੇ, ਫਿਰ ਜਾ ਕੇ ਇੱਕ ਹੁਣ ਗਿਆਰਾਂ ਕਬੂਤਰਾਂ ਸਿੱਧੇ ਸੌ ਸੌ ਕਿੰਨੇ ਬੰਦੇ।
ਇੱਥੇ ਤੇ ਜਿਹੜਾ ਬਹੁਤ ਸਿਆਣਪ ਵਾਲਾ ਕਬੂਤਰ ਜਿਹੜਾ ਉਹ ਗਿੱਝਣਾ,
ਉਹ ਗਿੱਝਣਾ।
ਹਾਂ ਹਾਂ,
ਜਿਹੜਾ ਬੜੀ ਸਿਆਣਪ ਆ। ਤੇ ਜਿਹੜੇ ਹੁਣ ਕਈ ਕਬੂਤਰ ਆ, ਅੱਜ ਇੱਥੇ ਫਸ ਗਏ, ਕੋਈ ਕਿਤੇ ਅਗਲੇ ਦਿਨ ਕਿਤੇ ਹੋਰ ਫਸ ਜਾਂਦੇ, ਇਹ ਫਰਕ ਪੈਂਦਾ ਜੀ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ। ਫਰਕ ਤੇ ਪੈਂਦਾ ਲਾਜ਼ਮੀ। ਬਿਲਕੁਲ ਬਾਵੇ ਉਸਤਾਦ ਜੀ, ਪੈਂਦਾ ਫਰਕ ਹੈ ਇਸ ਚੀਜ਼ ਦਾ।
ਬਿਲਕੁਲ, ਜੋ ਉਸਤਾਦ ਹੋਣੀ ਕਹਿ ਰਹੇ ਸੱਚ ਕਹਿ ਰਹੇ, ਇਹਨਾਂ ਦਾ ਤਜਰਬਾ ਜ਼ਿਆਦਾ ਜੀ ਔਰ ਉਹਨਾਂ ਨੇ ਵਧੀਆ ਗੱਲਾਂ ਜੋ ਵੀ ਕੀਤੀਆਂ ਵਧੀਆ ਹੀ ਕੀਤੀਆਂ।
ਬਿਲਕੁਲ ਜੀ। ਹੂੰ। ਹਾਂਜੀ ਮੰਗੇ ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ,
ਬਾਕੀ ਆਪਣੇ ਵੱਡੇ ਉਸਤਾਦ ਹੋਣੀ ਬੈਠੇ ਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ।
ਠੀਕ ਠਾਕ ਜੋ?
ਹਾਂਜੀ ਹਾਂਜੀ।
ਤੇ ਉਸਤਾਦ ਜੀ ਯਾਰ ਕੀ ਜਿੱਦਾਂ ਹੁਣੇ ਆਪਾਂ ਬਾਬਾ ਜੀ ਉਸਤਾਦ ਜੀ ਨਾਲ ਗੱਲ ਕਰਨ ਦੇ ਹਾਂ ਕਿ ਬਾਰ-ਬਾਰ ਕਬੂਤਰ ਰੱਖੇ ਤੇ ਅੰਮ੍ਰਿਤਸਰ 'ਚ ਕਬੂਤਰ ਰੱਖੇ ਦਾ ਉਹਦੇ ਟਾਈਮਿੰਗ ਦੇ ਵਿੱਚ ਕੋਈ ਫਰਕ ਪੈਂਦਾ?
ਟਾਈਮਿੰਗ 'ਚ ਫਰਕ ਨਹੀਂ ਕੋਈ ਪੈਂਦਾ ਵੈਸੇ, ਇੱਕੋ ਹੀ ਇਹ ਗੱਲ ਹੈ ਕਿ ਬਸ ਜਿਹੜੇ ਧੂਲ ਧਾਲ ਦੇ ਕਰਕੇ ਬਸ ਜ਼ਿਆਦਾ ਕਬੂਤਰ ਜਾਂਦੇ ਆ। ਸ਼ਹਿਰ ਦੇ ਵਿੱਚ ਵੀ ਯਾਰ ਲਾਗੇ ਲਾਗੇ ਫੱਟੀਆਂ ਕਰਕੇ ਬੜੀ ਮੁਸ਼ਕਲ ਜਿਹੀ ਹੋ ਜਾਂਦੀ ਆ।
ਉਹਦੇ ਨਾਲ ਫਰਕ
ਇਹ ਇਕੱਲੇ ਕੋਠੇ ਦਾ ਜਿਹੜਾ ਵਾਧਾ ਹੋ ਜਾਂਦਾ, ਬਹੁਤ ਵਧੀਆ ਹੋ ਜਾਂਦਾ ਜੇ ਬੰਦਾ ਇਕੱਲੇ ਕੋਠੇ ਦਾ।
ਵਾਧਾ ਹੋ ਜਾਂਦਾ।
ਉਹਨਾਂ ਨੇ ਗਿੱਜ ਜਾਂਦੇ ਰੋਜ਼ ਹੀ ਇਕੱਲੇ ਉੱਡਣ,
ਹੂੰ।
ਹਾਂ ਹਾਂ, ਇਕੱਲੇ ਕੋਠੇ ਦਾ ਵਾਧਾ ਹੈਗਾ।
ਬੜਾ ਫਰਕ ਪੈਂਦਾ ਉਹਨਾਂ ਦੀ। ਸਤਿ ਸ੍ਰੀ ਅਕਾਲ, ਕੀ ਹਾਲ ਠੀਕ ਹੈ?
ਇਕੱਲੇ ਕੋਠੇ ਦਾ ਵਾਧਾ ਹੈਗਾ।
ਹਾਂ, ਵੱਜਣਾ ਨਹੀਂ ਕਬੂਤਰ। ਫਿਰ ਇੱਥੇ ਸਾਡੇ ਤੁਹਾਨੂੰ ਪਤਾ ਫਿਰ ਜੋ ਉੱਡੀ ਆ ਤੇ ਕਿਸੇ ਦੇ ਉੱਡ ਗਏ, ਉੱਥੋਂ ਟੁੱਟ ਜਾਂਦਾ ਕਬੂਤਰ, ਬਦੋ ਬਦੀ ਟਾਈਮ ਖਰਾਬ ਹੋ ਜਾਂਦਾ ਉਹਨਾਂ ਦਾ।
ਤੇ ਜਿੱਦਾਂ ਉਸਤਾਦ ਜੀ ਮਤਲਬ ਥੱਲਿਓਂ ਕਬੂਤਰ ਉੱਡਦੇ, ਉਹਦੇ ਨਾਲ ਘਾਟਾ ਤੇ ਵਾਧਾ ਦੋਵੇਂ ਚੀਜ਼ਾਂ ਵੀ ਹੋ ਸਕਦੀਆਂ
ਹੁੰਦੀ ਆ ਜ਼ਰੂਰ ਆ, ਉਹ ਨਾਲ ਹੋਵੇ ਤੇ
ਨਾਲ ਹੋਵੇ।
ਨਾਲ ਹੋਵੇ ਤੇ ਫੇਰ ਆ ਨਾ।
ਹੂੰ।
ਜਦੋਂ ਬਾਅਦ ਚ ਦੁਪਹਿਰ ਕੇ ਵੇਲੇ ਉੱਡੇ ਉਹ ਨਿਕਲ ਆਉਂਦੇ ਕਬੂਤਰ, ਉਦੋਂ ਫਿਰ ਕੰਮ ਖਰਾਬ ਹੋ ਜਾਂਦਾ,
ਜਿੱਦਾਂ ਕਿ ਇੱਕ ਰੂਲ ਹੈ, ਮਤਲਬ ਤਕਰੀਬਨ ਸਾਰੇ ਬੰਨੇ ਇਹ ਗੱਲ ਚੱਲ ਰਿਹਾ ਵੀ ਥੱਲੇ ਜਿਹੜੇ ਕਬੂਤਰ ਬੰਨੇ ਆ, ਜੇ ਉਹ ਅੱਧਾ ਘੰਟਾ ਕਬੂਤਰ ਉੱਡ ਜੇ ਤੇ ਛੱਤ ਕੱਟੀ ਜਾਂਦੀ।
ਘਟੀ ਜਾਂਦੀ। ਉਹਦੇ ਬੰਨ ਕੇ ਛੱਡੀ ਦੇ ਜੀ ਉਹਦੇ ਜੋ ਰੂਲ ਹੈ।
ਜੈਨੂਅਨ ਹੈ ਰੂਲ ਹੈ।
ਹਾਂ, ਰੂਲ ਬਿਲਕੁਲ ਉਹਨਾਂ ਨੇ ਸਹੀ ਬਣਾਇਆ। ਦਸ ਕਬੂਤਰ ਕੱਢੇ ਜਿੰਨੇ ਵੀ ਕੱਢਦੇ ਬੰਨ ਕੇ ਛੱਡਦੇ, ਬੰਨ ਕੇ।
ਤੁਸੀਂ ਕਹਿੰਦੇ ਜਿੰਨੇ ਵੀ ਕਹਿ ਕੇ।
ਹਾਂਜੀ।
ਜਿੰਨੇ ਆਪ ਜਿੰਨੇ ਆਪਾਂ ਇੱਕ ਤਰ੍ਹਾਂ ਪਹਿਲੋਂ ਤੈਅ ਕਰ ਲਏ ਵੀ ਇਹਦੋਂ ਘੱਟ ਨਹੀਂ ਕੱਢਣੇ, ਉਹਨੇ ਕੱਢਣੇ ਚਾਹੀਦੇ, ਉਹਨੇ ਕੱਢੋ।
ਬਿਲਕੁਲ।
ਤੇ ਬੱਧੇ ਕਬੂਤਰ ਨਾਲ ਮੁੜ ਕੇ ਥੱਲੇ ਕਬੂ ਕਈ ਵਾਰ ਕਬੂਤਰ ਬਹਿਣ ਦੇ ਹੁੰਦਾ ਸਰ ਕਬੂਤਰ ਹੋਣ ਥੱਲੇ ਉੱਡ ਜੇ, ਉਹਨੂੰ ਬਾਲ ਵੱਜ ਜਾਂਦੀ ਹੈ, ਫਿਰ ਉਹ ਚੜ੍ਹ ਜਾਂਦਾ।
ਹੂੰ। ਤੇ ਜਿੱਦਾਂ ਹੁਣ ਉਸਤਾਦ ਜੀ ਅੱਗੋਂ ਅੱਸੂ ਦਾ ਸ਼ੌਂਕ ਆ ਰਿਹਾ ਵਾ ਹੈ ਨਾ, ਤੇ ਕਈ ਨਵੇਂ ਖਿਡਾਰੀਆਂ ਨੇ ਅੱਸੂ ਦਾ ਵੀ ਸ਼ੌਂਕ ਕਰਨਾ ਵਾ, ਤੇ ਉਸਤਾਦ ਜੀ ਉਹ 'ਚ ਕਰੀਚ ਕਰੂਚ 'ਚ ਕਬੂਤਰ ਕਈਆਂ ਦੇ ਤੇ ਬਿਲਕੁਲ ਸਾਫ਼ ਹੋ ਜਾਂਦੇ ਆ।
ਹੁਣ ਇਹ ਪਤਾ ਕੀ, ਹੁਣ ਆਹ ਪਿੰਕੀ ਪੁੰਕੀ ਪਾ ਕੇ ਜਾਂ ਫਟਕੜੀ ਪਾ ਕੇ ਨਵਾਓ, ਕਬੂਤਰ ਮਿੰਟੋ ਮਿੰਟੀ ਪਰ ਸੁੱਟਣਗੇ। ਆਹ ਨਿੱਕੀ ਕਰੀਜ ਨਾ, ਤੁਸੀਂ ਵੇਖਿਓ ਫਟਕੜੀ ਨਾਲ ਆਹ ਖੂਹ ਵਾਲੀ ਦਵਾਈ ਪਿੰਕੀ ਇਹ ਪਾ ਕੇ ਨਵਾਓ, ਬੜੀ ਛੇਤੀ ਸੁੱਟ ਜਾਂਦੇ ਆ।
ਹਾਂਜੀ। ਹਾਂਜੀ।
ਤੇ ਨਿੱਕੀ ਕਰੀਜ ਝਾੜ ਕੇ ਆਪਾਂ ਦੂਜੇ ਤੇ ਆਪਾਂ ਪੁੱਟੇ ਹੋਏ ਆ ਨਾ।
ਜਾਣੀ ਕਿ ਜੇ ਆਪਾਂ ਨਵਾਈਆਂ ਘੱਟ ਦੇਵਾਂਗੇ ਤੇ ਫਿਰ ਕਬੂਤਰ ਡਾਰਾਂ 'ਚ ਜਾ ਕੇ ਪਰ ਸੁੱਟ ਵੀ ਸਕਦਾ ਹੀ ਆ।
ਉਹ ਹੁਣ ਆਪਾਂ ਅੱਜ ਕੋਈ ਮੀਂਹ ਮੂੰਹ ਵਰਦਾ ਨਾ, ਮੀਂਹ 'ਚ ਵੀ ਨਹਾਵੇ ਕਬੂਤਰ, ਇਹਨਾਂ ਬੜੀ ਛੇਤੀ ਪਰ ਸੁੱਟਦਾ ਹੈ।
ਸੁੱਟ ਦਿੰਦਾ।
ਆਹ ਨਿੱਕੀ ਨਿੱਕੀ ਕਰੀਜ ਜਿਹੜੀ ਹੈ ਨਾ ਕਬੂਤਰ, ਉਹ ਦੂਜਾ ਤੇ ਚਲੋ ਜਿਹਨੇ ਅੱਸੂ ਡਾਉਣੀਆਂ ਨੇ ਪੁੱਟਣੇ ਆ, ਉਹ ਸਾਰੇ ਪਰ ਪੁੱਟਦੇ ਆ।
ਲਓ ਜੀ, ਇਹ ਕੰਮ ਦਾ ਪੁਆਇੰਟ ਹੈਗਾ ਜੋ। ਹਾਂਜੀ। ਪੁੱਟਣੇ ਹੀ ਆ ਬਿਲਕੁਲ। ਹਾਂਜੀ।
ਤੇ ਬਾਕੀ ਨਿੱਕੀ ਕਰੀਜ ਹੁੰਦੀ ਜਿਹੜੀ ਪਲ ਕੇ ਆਏ, ਜੇ ਸੁੱਟ ਜਾਣ ਵਿੱਚ, ਤੇ ਜਦੋਂ ਕਬੂਤਰ ਦੀ ਹਵਾ ਨਿਕਲ ਜਾਂਦੀ ਹੈ, ਹਵਾ ਨਿਕਲਦੀ ਫਿਰ ਕਬੂਤਰ ਉੱਡਿਆ ਨਹੀਂ ਜਾਂਦਾ।
ਹਾਂਜੀ। ਨਿਕਲ ਜਾਂਦੀ ਹੈ।
ਜਿਹੜੀ ਪਲਕੇ ਵੀ ਪੱਕੀ ਜ਼ਰੂਰੀ ਹੋਣੀ ਚਾਹੀਦੀ ਨਵੀਂ, ਤੇ ਜਿਹੜੇ ਝਾੜੇ ਨਾ ਝਾੜੇ ਝਾੜੇ ਨਾ ਤੇ ਫਿਰ ਤਾਂ ਕੋਈ ਗੱਲ ਹੀ ਨਹੀਂ।
ਨਵੀਂ।
ਜੇ ਝਾੜ ਗਿਆ ਤੇ ਮੁੜ ਕੇ ਇੱਥੋਂ ਹਵਾ ਨਿਕਲਦੀ ਨਹੀਂ। ਵੇਖਿਆ
ਤੇ ਉਹਦਾ ਝਾੜਨ ਦਾ ਬੈਸਟ ਇਹੋ ਹੀ ਆ ਵੀ ਨਵਾਈਆਂ ਦੇਣ ਮੀਂਹ ਮੂੰਹ 'ਚ ਜਾਂ ਨਹਾਉਣ ਹੈ ਨਾ ਜਾਂ
ਨਵਾਈਆਂ ਤੋਂ ਬਸ। ਆਹ ਜੀ ਕੋ ਫਟਕੜੀ ਪਾ ਲਓ, ਖੂਹ ਵਾਲੀ ਦਵਾਈ ਖੁਸ਼ਕ ਹੁੰਦੀ ਹੈ ਨਾ, ਬੜੀ ਛੇਤੀ ਸੁੱਟਦੇ ਪਰ।
ਪਰ ਸੁੱਟਦੇ। ਲਓ ਭਾਈ, ਇਹ ਕੰਮ ਦੀ ਗੱਲ ਜੋ, ਜਿਨ੍ਹਾਂ ਨੇ ਵੀ ਅੱਸੂ ਦਾ ਸ਼ੌਂਕ ਕਰਨਾ ਵਾ ਤੇ ਕਬੂਤਰ ਤਿਆਰ ਕਰਨੇ ਆ, ਤੇ ਤੁਸੀਂ ਕਬੂਤਰਾਂ ਨੂੰ ਵੱਧ ਤੋਂ ਵੱਧ ਨਵਾਈਆਂ ਦਿਓ। ਬਾਕੀ ਜਿਨ੍ਹਾਂ ਨੇ ਸਾਰੀ ਜਿੱਦਾਂ ਨੂੰ ਪਟਾਈਆਂ ਦਿੱਤੀਆਂ ਵਾ,
ਦਸਾਂ ਕੁ ਦਿਨਾਂ ਬਾਅਦ, ਦਸਾਂ ਦਿਨਾਂ ਬਾਅਦ ਦੇ ਦਿਓ ਨਵਾਈ।
ਹਾਂ, ਬਾਈ ਚਾਂਸ ਜਿੱਦਾਂ ਨੂੰ ਪਟਾਈ ਦਿੱਤੀ ਆਪਾਂ ਸਾਰ ਹੋ ਗਏ ਆ, ਤੇ ਜੇ ਬਾਅਦ ਚੋਂ ਕਬੂਤਰ ਨਹਾਉਣ ਫਿਰ ਵੀ ਪਰ ਸੁੱਟ ਸਕਦੇ ਆ ਕਿ ਨਹੀਂ?
ਆਹ ਨਹੀਂ ਨਹੀਂ, ਪਲਕਾਂ ਸੁੱਟ ਸਕਦੇ ਆ ਜਿਹੜੀ ਨਿੱਕੀ ਪਰ ਜਿਹੜਾ ਪੁੱਟਿਆ ਉਹ ਤਾਂ ਨਹੀਂ ਸੁੱਟਣਗੇ।
ਅੱਛਾ, ਅੰਦਰਲੀ ਨਿੱਕੀ ਕਰੀ ਹੈ। ਠੀਕ ਹੈ ਜੀ, ਵੱਡੀ।
ਜਿਹੜੇ ਆਪਾਂ ਜਿਹੜੇ ਆਪਾਂ ਪੁੱਟ ਕੇ ਸਰ ਕੀਤੀ ਪਟਾਈ ਵਾਲੇ, ਉਹਨਾਂ ਥੋੜ੍ਹਾ ਉਹ ਆਪਣੇ ਉਹਨਾਂ ਨਾਲ ਕੀ ਫਰਕ ਪੈਣਾ, ਉਹ ਤੇ ਨਵੇਂ ਆਪਾਂ ਪੁੱਟ ਕੇ ਸਰ ਕੀਤੇ ਆ।
ਠੀਕ। ਅੰਦਰਲੀ ਕਰੀ ਝਾੜ ਸਕਦੇ ਆ।
ਆ ਉਤਲੀ ਅੱਜ ਪਲਕਾਂ ਹੋ ਗਈਆਂ, ਨਿੱਕੇ ਖੰਭ ਹੋ ਗਏ, ਕੱਛਾਂ ਕੁੱਛਾਂ ਜਿਹੜੀਆਂ ਜਿਹੜੀਆਂ ਇਹ ਝਾੜ ਸਕਦੇ ਆ।
ਹੂੰ।
ਜਾਂ ਕਬੂਤਰ ਵੇਖ ਲਓ ਤਾਂ ਪਤਾ ਕੀ ਆ, ਤੁਸੀਂ ਵੇਖ ਲਿਓ ਸੌ ਅੱਸੂ ਤੋਂ ਬਾਅਦ ਕਬੂਤਰਾਂ ਦੀਆਂ ਧੌਣਾਂ ਵੀ ਗੰਦੀਆਂ ਹੋ ਜਾਂਦੀਆਂ
ਬਿਲਕੁਲ ਜੀ ਇਹ। ਹੂੰ।
ਹਾਂ, ਉਹ ਮੁਸ਼ਕਲ ਹੋਈ,
ਤੇ ਉਹ ਸੂਏ ਨਿਕਲਦੇ ਆ, ਫਿਰ ਉਹ ਕਬੂਤਰ ਉੱਡਦਾ ਨਹੀਂ।
ਉਹ ਉੱਡਦਾ ਨਹੀਂ ਆ,
ਜਦੋਂ ਉਹਨੂੰ ਉੱਤੇ ਵੱਜਦੀ ਆ।
ਜਦੋਂ ਆ ਜਦੋਂ ਫਿਰ ਸੂਏ ਨਿਕਲਦੇ ਨੂੰ ਖੁਰਕ ਹੁੰਦੀ ਆ ਵਿੱਚ
ਹੂੰ।
ਪੇਤ ਵਾਲਾ ਹਿਸਾਬ ਹੁੰਦਾ।
ਪਿੱਤ, ਜੇ ਕੋਈ ਬੰਦੇ ਦਾ ਪਿੱਤ ਨਿਕਲਦੀ ਇੱਦਾਂ ਹਿਸਾਬ, ਜਦੋਂ ਸੂਏ ਨਿਕਲਦੇ ਨਾ ਉਦੋਂ ਵੀ ਵੇਖਿਓ ਤੁਸੀਂ ਕਬੂਤਰ ਘੱਟ ਉੱਡੂਗਾ।
ਘੱਟ ਫਰਕ ਪੈਂਦਾ ਵਾ, ਕਬੂਤਰ ਦੀ ਉਡਾਰ ਦੇ ਵਿੱਚ ਫਰਕ ਪੈਂਦਾ ਵਾ। ਤੇ ਸ਼ੌਂਕ ਅੱਸੂ 'ਚ ਵੀ ਵੈਸੇ ਅੱਗੇ ਨਾਲੋਂ ਤਾਂ ਕਾਫੀ ਲਾਜ਼ਮੀ ਹੋਣਗੇ।
ਨਹੀਂ, ਪਹਿਲੋਂ ਵੀ ਬੜੇ ਅੱਸੂ 'ਚ ਡਾਉਂਦੇ ਸੀ, ਹੁਣ ਹਟ ਗਏ ਆ।
ਹੂੰ।
ਪਹਿਲੋਂ ਬੜੀ ਅੱਸੂ 'ਚ ਬਾਜ਼ੀਆਂ ਉੱਡਦੀਆਂ, ਬੜੀ ਬਾਜ਼ੀ ਉੱਡਦੀ ਅੱਸੂ 'ਚ, ਅਸੀਂ ਆਪ ਬੜੀ ਡਾਉਂਦੇ ਰਹੇ ਹਾਂ ਐਵੇਂ, ਅੱਸੂ ਦੀ ਬੜੀ ਬਾਜ਼ੀ ਆਉਂਦੀ ਸੀ।
ਪਹਿਲਾਂ ਬਹੁਤ ਜ਼ਿਆਦਾ, ਪਹਿਲਾਂ ਅੱਸੂ ਦੀ ਜ਼ਿਆਦਾ ਉਡਾਉਂਦੇ ਸੀ, ਵਿਸਾਖ ਦੀ ਤੇ ਅੱਸੂ ਦੀ। ਫਿਰ ਜੇਠ ਤੇ ਆਈ ਆ, ਉਹ ਜੇਠ ਤੇ ਖਲੋ
ਪਰ ਅੱਸੂ 'ਚ ਤੇ ਕਹਿ ਦਿੰਦੇ ਉਸਤਾਦ ਜੀ ਜਿੱਦਾਂ ਲਓ ਜੀ ਅੱਸੂ ਦੀ ਕਿਹੜੀ ਗੱਲ ਆ, ਸਹੀ ਟਾਈਮ ਤੇ ਓਨਾ ਹੀ ਆ, ਦਸ ਬਾਰਾਂ ਘੰਟੇ ਜਾਨਵਰ
ਜਿਹੜਾ ਇੱਕ ਆਹ
ਗਰਮੀ ਵੀ ਨਹੀਂ ਭਾਈ ਹੈਗੀ,
ਉੱਡਣਾ।
ਗੱਲ ਸੁਣੋ ਜੀ, ਇੱਕ ਗ- ਆਹ ਗੱਲ ਸੁਣੋ, ਜਿਹੜਾ ਅੱਸੂ ਆ ਇਹ ਗਰਮੀ 'ਚੋਂ ਨਿਕਲਦਾ ਹੈ।
ਗਰਮੀਆਂ ਚੋਂ ਗ- ਨਿਕਲਦਾ ਅੱਸੂ, ਗਰਮੀ ਨਿਕਲਦਾ ਨਾ
ਪੰਦਰਾਂ ਦਿਨ ਪੂਰੀ
ਹੂੰ।
ਗਰਮੀ
ਗੱਲ ਸੁਣ, ਅੱਸੂ ਗਰਮੀ 'ਚੋਂ ਨਿਕਲਦਾ ਜੀ।
ਗਰਮੀ ਰਹਿੰਦੀ ਰਹੀ ਆ।
ਜਿਹੜਾ ਚੇਤਰ ਆ
ਭਾਦਰੋਂ ਹੀ ਭਾਜੀ ਡਾਰਾ ਇੱਕ।
ਇਹਦਾ ਚਮਾਸਿਆਂ ਵਾਲੇ ਦਿਨ
ਜਿਹੜਾ ਜਿਹੜਾ ਚੇਤਰ ਇਹ ਸਿਆਲ ਚੋਂ ਨਿਕਲਦਾ, ਚੇਤਰ ਜ਼ਿਆਦਾ ਉੱਡਣਗੇ ਕਬੂਤਰ।
ਸਿਆਲ 'ਚ ਨਿਕਲ। ਹੂੰ।
ਅੱਸੂ ਜਿਹੜਾ ਨਾ, ਅੱਸੂ ਗਰਮੀ ਨਿਕਲਦਾ ਜੀ।
ਲਓ ਜੀ, ਇਹ ਚੀਜ਼ਾਂ ਨੋਟ ਵਾਲੀਆਂ ਹੈਗੀਆਂ ਜੋ, ਤੇ ਜਿਹੜੇ ਖਿਡਾਰੀ ਨਵਿਆਂ ਨੇ ਸ਼ੌਂਕ ਕਰਨਾ ਵਾ ਭਾਈ, ਇਸ ਚੀਜ਼ ਦੇ ਉੱਤੇ ਨੋਟ ਰੱਖਿਓ। ਕਬੂਤਰ ਆਪਣਿਆਂ ਨੂੰ ਨਵਾਈਆਂ ਨੁਵਾਈਆਂ ਦਿਓ, ਜਿਹਦੇ ਨਾਲ ਕਿ ਕਰੀਚ ਜਿਹੜੀ ਆ ਸਾਫ਼ ਹੋ ਜਾਏਗੀ। ਠੀਕ ਹੈ ਜੀ। ਤੇ ਇੱਕ ਹਾਂਜੀ ਹਾਂਜੀ
ਹੁਣ ਇੱਕ ਨਵਾਓਗੇ ਨਾ ਖੁੱਲਾ, ਜੇ ਕੋਈ ਮੀਂਹ ਮੂੰਹ ਚ ਨਹਾਉਣਗੇ ਹੁਣ, ਫਿਰ ਛੇਤੀ ਧੋਣਾ ਧੋਣਾ ਸੁੱਟ ਝਾੜ ਲੈਣਗੇ।
ਝਾੜ ਦੇਣਗੇ।
ਮੀਂਹ ਦੇ ਪਾਣੀ ਨਾਲ ਬੜੇ ਝਾੜਦੇ ਨੇ, ਸੁੱਟਦੇ ਬਾਹਰ
ਲਓ ਜੀ ਭਾਈ, ਜਿੱਦਾਂ ਹੁਣ ਅੱਜ ਕੱਲ੍ਹ ਮੌਸਮ ਚੱਲਣ ਡੇ, ਮੀਂਹ ਮੂੰਹ ਪੈਣ ਡੇ।
ਕਬੂਤਰ। ਉਹਦਾ ਦੋ ਵਾਰਾਂ ਸਾਲ 'ਚ ਕਰੀਬ ਝਾੜਦਾ ਜੀ। ਹੈਂ, ਆ ਦੋ ਵਾਰਾਂ ਝਾੜਦੇ ਆ।
ਦੋ ਵਾਰਾਂ ਉਸਤਾਦ ਜੀ, ਇੱਕ ਵਾਰੀ ਦੇ ਅੱਸੂ 'ਚ
ਫਿਰ ਜੇ ਜੇ ਤੇ ਜਦੋਂ ਫਿਰ ਵੇਖੇ ਉਦੋਂ ਵੀ ਝਾੜਨਗੇ। ਖੁੱਡਿਆਂ 'ਚ ਵੇਖੋ, ਜਦੋਂ ਕਰੀਜਾਂ ਝਾੜਦੇ ਖੁੱਡਿਆਂ ਢੇਰ ਲੱਗ ਜਾਂਦੇ ਆ ਕੰਮਾਂ 'ਚ।
ਹਾਂ ਢੇਰ ਲੱਗ ਜਾਂਦੇ ਆ। ਬਿਲਕੁਲ
ਆਹ ਸੀਜ਼ਨ ਝਾੜਨ ਹੁੰਦੇ ਸਾਰੇ ਪਾਰ ਸੁੱਟਣ ਦੇ ਕਬੂਤਰ।
ਹਾਂ,
ਬਿਲਕੁਲ ਜੀ, ਦੋ ਵਾਰੀ ਇਹ ਵੀ ਅੱਜ ਚਲੋ ਠੀਕ ਆ, ਚੀਜ਼ ਨੋਟ ਰੱਖਿਓ, ਦੋ ਵਾਰੀ ਜਾਨਵਰ ਆ ਜਿਹੜਾ ਝਾੜਦਾ ਵਾ ਕਰੀਚ, ਤੇ ਅੱਸੂ ਦੇ ਵਿੱਚ ਤੇ ਲਾਜ਼ਮੀ ਆ ਕਰੀਚ ਝਾੜਨੀ
ਉਹ ਕਰੀ ਕਹਿੰਦਾ ਗੱਲ ਸੁਣੋ, ਬੰਦੇ ਦੀ ਵੀ ਸਾਲ ਦੇ ਵਿੱਚ ਇੱਕ ਅੱਧੀ ਨਾ ਮਾਸ ਚਮੜੀ ਲੱਗਦੀ ਆ।
ਲਾਦੀ ਆ।
ਇਹਦੇ ਨੋਟ ਕਰਿਓ ਭਾਵੇਂ ਜੇ ਬੰਦਾ ਨਾ ਵੇਖਿਓ, ਜੇ ਤੁਹਾਡੇ ਹੱਥਾਂ ਦਾ ਮਾਸ ਲੱਥੂਗਾ।
ਹਾਂ, ਬਿਲਕੁਲ ਸਹੀ ਗੱਲ ਹੈ।
ਇਹ ਹਰ ਮਹਾਰਾਜ ਵੱਲੋਂ ਬਣਿਆ ਆ ਸੱਪ ਆ, ਇਹ ਵੀ ਸਕੂਨ ਚ ਲਾਉਂਦਾ।
ਬਿਲਕੁਲ ਬਿਲਕੁਲ।
ਇਹ ਕੁਦਰਤੀ ਇੱਕ ਨਿਯਮ ਹੈਗਾ ਵਾ ਜੀ, ਹਨਾ ਉਸਤਾਦ ਜੀ?
ਹਾਂ
ਮੈਂ ਕਿਹਾ ਕੁਦਰਤੀ ਇਹ ਨਿਯਮ ਹੈਗਾ।
ਹਾਂ ਠੀਕ
ਬਿਲਕੁਲ ਜੀ। ਤੇ ਉਸਤਾਦ ਜੀ ਨਾਣਾ ਆਪਾਂ ਕੀਤੀਆਂ ਅੱਸੂ ਦੇ ਵਿੱਚ ਜਿਹੜਾ ਵੀ ਆ ਸ਼ੌਂਕ ਸ਼ਿੰਗਾਰ ਕਰਨਾ ਵਾ, ਤੇ ਉਹਦੇ ਵਾਸਤੇ ਬੜੀਆਂ ਮਾਇਨੇ ਰੱਖਦੀਆਂ ਵਾ ਇਹ ਚੀਜ਼ਾਂ।
ਯਾਰ।
ਠੀਕ ਹੈ ਜੀ। ਬਾਕੀ ਸਾਡੇ ਨਾਲ ਕਾਫੀ ਮਹਿਮਾਨ ਆ ਗਏ ਹੋਏ ਆ, ਤੇ ਇਨਾਮ ਵੰਡ ਸਮਾਰੋਹ ਬਸ ਸਟਾਰਟ ਹੀ ਹੋਣ ਵਾਲਾ ਵਾ। ਠੀਕ ਹੈ ਜੀ। ਤੇ ਆ ਜਾਓ ਭਾਈ, ਸ਼ੀਲਡਾਂ ਵੇਖ ਲਿਓ, ਫਸਟ, ਸੈਕਿੰਡ, ਥਰਡ ਪ੍ਰਾਈਜ਼ ਕਿੰਨਾ ਦੇ ਆਏ ਆ, ਤੇ ਪਲੱਸ ਨਾਲ ਜਿਹੜਾ ਛੱਤਾਂ ਐਂਟਰ ਹੋਈਆਂ ਉਹਨਾਂ ਨੂੰ ਵੀ ਜਿਹੜਾ ਵਾ ਮਾਨ ਸਨਮਾਨ ਜਿਹੜਾ ਉਹ ਕਰਨਗੇ। ਠੀਕ ਹੈ ਜੀ। ਤੇ ਆ ਗੈਸਟ, ਠੀਕ ਹੈ ਜੀ। ਤੇ ਬਾਕੀ ਆਹ ਵੇਖ ਲਓ ਸੈਟਅਪ ਲੱਗਾ ਆ, ਇਹ ਵੀ ਬਾ ਕਮਾਲ ਲੱਗਾ ਆ ਸੈਟਅਪ। ਠੀਕ ਹੈ ਜਨਾਬ।
ਹਾਂ, ਜਿਹੜੇ ਤੋਂ।